ਲੋਕ ਹਿੱਤ, ਲੋਕਾਂ ਦੀ ਆਵਾਜ਼।
ਗੱਲਬਾਤ ਤੇ ਕੋਈ ਨਹੀਂ, ਆਪਸ ਵਿੱਚ ਮੁੰਡਿਆਂ ਦੀ ਕੋਈ ਮਾੜੀ ਮੋਟ ਫੋਨ ਫਾਨ ਤੇ ਝਗੜਾ, ਕਿਤੇ ਪਰਸੋਂ ਚੌਥੇ ਵੀ ਦੱਸਦੇ ਝਗੜਾ ਹੋਇਆ ਹੈ, ਲੜੇ ਆਪਸ ਵਿੱਚ ਮਾੜਾ ਮੋਟ। ਤੇ ਅੱਜ ਵੀ ਫੇਰ ਫੋਨ ਕਰਕੇ ਗਾਲਾਂ ਗੁਲਾ ਕੱਢਦੇ ਸੀ ਮੁੰਡੇ ਨੂੰ, ਤੁਹਾਨੂੰ ਸਾਦੇ ਸੀ, ਉਹ ਸਰਹਾਲੀ ਸਾਹਿਬ ਦਾਣਾ ਮੰਡੀ ਚਲੇ ਗਿਆ।
ਫੋਨ ਤੇ ਧਮਕੀਆਂ ਦਿੰਦੇ ਸੀ ਇਹਨੂੰ।
ਧਮਕੀਆਂ ਧਮਕੀਆਂ ਦਿੰਦੇ ਸੀ ਤੇ ਇਹ ਇਕੱਲਾ ਹੀ ਚਲੇ ਗਿਆ। ਤੇ ਜਦੋਂ ਗਿਆ ਤੇ ਇਹਨੇ ਆਖਿਆ, ਦੱਸੋ ਰੋਜ਼ ਮੈਨੂੰ ਗਾਲਾਂ ਕੱਢਦੇ, ਚੱਕਰ ਕੀ ਆ? ਇਹ ਮੁੰਡਾ ਵਾਲੀਬਾਲ ਦਾ ਪਲੇਅਰ ਸੀ, ਚੰਗਾ ਚੰਗਾ ਪਰਿਵਾਰ ਦਾ ਸੀ, ਚੰਗਾ ਇੱਕ ਭਰਾ ਦਾ ਕੈਨੇਡਾ ਗਿਆ। ਤੇ ਜਦੋਂ ਗਿਆ ਤੇ ਇਹਨੇ ਪੁੱਛਿਆ, ਉਹਨਾਂ ਕੋਈ ਗੱਲ ਨਹੀਂ ਸੁਣੀ। ਮੁੰਡਾ ਸਰਹਾਲੀ ਦਾ ਦੱਸਦੇ, ਮਣੀ ਮਣੀ ਮੁੰਡੇ ਦਾ ਨਾਂ, ਉਹਨੇ ਕਿਰਚ ਕੱਢ ਕੇ ਆ ਸਿੱਧੀ ਦਿਲ ਤੇ ਮਾਰੀ। ਇਹ ਡਿੱਗ ਪਿਆ, ਡਿੱਗ ਕੇ ਉੱਠ ਕੇ ਤੇ ਉਹਨੂੰ ਫੜਨ ਲੱਗਾ, ਉਹਨਾਂ ਦੂਜਾ ਵਾਰ ਕੀਤਾ ਕਿਰਚ ਦਾ, ਉਹ ਦਿਲ ਦੀ ਦੂਜੀ ਸਾਈਡ ਤੇ ਏਡਾ ਵੱਡਾ ਪਿਆ, ਘੱਟ ਤੋਂ ਘੱਟ ਇੱਕ ਗਿੱਠ ਹੋਣਾ, ਤੇ ਉੱਥੇ ਹੀ ਉਹ ਡਿੱਗ ਪਿਆ।
ਕਿੰਨੇ ਸਾਲ ਦਾ ਸੀ ਵੀਰੇ?
ਸੋ- ਸਾਢੇ ਕੁ ਸੋਲਾਂ, ਸੋਲਾਂ ਸਾਢੇ ਸੋਲਾਂ ਸਾਲ ਦੀ ਉਮਰ ਹੈ।
ਤੇ ਖਿਡਾਰੀ ਕਾਹਦਾ ਸੀ ਵੀਰੇ ਖੇਡ?
ਵਾਲੀਬਾਲ ਦਾ ਖਿਡਾਰੀ।
ਤੇ ਇੱਥੇ ਖੇਡਦਾ ਸੀ ਵੀਰ ਕਿ ਜਲੰਧਰ ਜਲੰਧਰ ਅਕੈਡਮੀ।
ਜਲੰਧਰ ਅਕੈਡਮੀ ਟੂਰਨਾਮੈਂਟ ਜਾਂਦਾ ਹੈ ਜਲੰਧਰ ਅਕੈਡਮੀ 'ਚ। ਹਾਂਜੀ।
ਕੀ ਪਰ- ਆਪਾਂ ਪੁਲਿਸ ਤੋਂ ਕੀ ਮੰਗ ਕਰਦੇ ਹੋਣੇ ਆਪਾਂ?
ਮੰਗ ਕਰਦੇ ਸਖਤ ਤੋਂ ਸਖਤ ਕਾਰਵਾਈ ਹੋਵੇ ਕਿ ਉਹਨੂੰ ਉਮਰ ਕੈਦ ਹੋਣੀ ਚਾਹੀਦੀ ਜਾਂ ਫਾਂਸੀ ਹੋਵੇ ਇਹੋ ਜਿਹੇ ਬੰਦੇ ਨੂੰ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਨੌਜਵਾਨ ਮਾਪਿਆਂ ਦਾ ਇਕੱਲਾ ਦੋ ਪੋਤੇ ਸੀ, ਇੱਕ ਕੈਨੇਡਾ 'ਚ ਆ, ਤੇ ਬੇੜਾ ਗਰਕ ਕਰਕੇ ਰਸਤਾ ਘਰ ਦਾ ਸਾਰਾ ਘਰ ਹੀ ਬਰਬਾਦ ਹੋ ਗਿਆ।
ਇੱਕ ਇੱਕ ਮਾਰ।
ਸਕੂਲ ਪੜ੍ਹਦੇ ਮੁੰਡੇ, ਉਹ ਮਾੜੀ ਮੋੜ ਪਹਿਲਾਂ ਗੱਲ ਹੋਈ ਸੀ ਤੇ ਮੈਂ ਬਾਈਕ ਪਾ ਕੇ ਨਾਲੇ ਨੌ ਕਰਾਤਾ ਸੀ। ਤੇ ਬਾਅਦ ਚ ਉਹਦੇ ਬਾਅਦ ਚੱਲਦਾ ਕਿ ਧਮਕੀਆਂ ਵੀ ਦਿੰਦੇ ਰਹੇ ਮੁੰਡੇ ਉਹ, ਪਰ ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਪੁੱਤ, ਕੁੱਤੇ ਆਪਾਂ ਉਹਦੇ ਰਹਿੰਦੇ ਆ। ਰਹਿਣ ਦੇ। ਤੇ ਤੇ ਪੈਂਤੀ ਚਾਲੀ ਜਣੇ ਆਏ, ਕੋਈ ਫੜਾਓ ਤੇਰੇ ਦੋ ਤਿੰਨ ਹੀ ਹੋਰ ਬੜੇ ਮਾਰਤਾ। ਉਹਨਾਂ ਨੇ ਇਹ ਵੀ ਜੇ ਜ਼ਿਆਦਾ ਪੈਣਗੇ ਨਹੀਂ ਪੈ ਜਾਣਗੇ, ਪਰ ਇਹ ਗੱਲ ਹੈ।
ਇਹ ਇਕੱਲਾ ਸੀ? ਕੀ ਨਾਮ ਸੀ ਵੀਰ ਦਾ?
ਬਲਬੀਰ ਵੀਰ ਸਿੰਘ।
ਤੇ ਪਲੇਅਰ ਵੀ ਸੀ ਇਹ?
ਵਾਲੀਬਾਲ ਦਾ।
ਤੇ ਕਿੱਥੇ ਖੇਡਦਾ ਸੀ ਵੀਰ?
ਜਲੰਧਰ ਸਪੋਰਟਸ ਸਕੂਲ।
ਤੇ ਮਾਰਿਆ ਕੀ ਇਹਨਾਂ ਨੇ?
ਕਿਰਚ ਤੇ ਦਾਤਰ।
ਕਿੱਥੇ ਦਾ? ਇਕੱਲਾ ਗਿਆ ਵੀਰ ਘਰੋਂ?
ਕੱਲੇ ਗਏ, ਦੂਜਾ ਸਪੀਨ ਜਾਂਦਾ ਜਿਵੇਂ।
ਇੱਥੇ ਇੱਕ ਸਰਹਾਲੀ, ਜਿਹੜਾ ਸਰਹਾਲੀ ਪਿੰਡ ਹੈ, ਸਰਹਾਲੀ ਥਾਣਾ, ਉੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਮੰਡੀ ਹੈ ਉੱਥੇ ਲੜਾਈ ਹੋ ਗਈ ਹੈ ਤੇ ਉੱਥੇ ਇੱਕ ਬੰਦੇ ਦੀ ਉਸ ਦੌਰਾਨ ਡੈਥ ਹੋ ਜਾਂਦੀ ਹੈ। ਜਦੋਂ ਉੱਥੇ ਮੌਕਾ ਜਾ ਕੇ ਦੇਖਿਆ ਜਾਂਦਾ ਹੈ ਤੇ ਉੱਥੇ ਆਪਾਂ ਦੇਖਦੇ ਹਾਂ ਕਿ ਜਿਹੜੀ ਡੈੱਡ ਬੋਡੀ ਹੈ ਉਹਨੂੰ ਉਹਦੇ ਦੋਸਤ ਲੈ ਕੇ ਜਾ ਚੁੱਕੇ ਹੈ ਤੇ ਉੱਥੇ ਖੂਨ ਡੁੱਲਿਆ ਹੋਇਆ ਸੀ। ਇਹਦੇ ਅੰਦਰ ਕਿਰਚ ਦਾ ਯੂਜ਼ ਕੀਤਾ ਗਿਆ ਹੈ। ਮਰਨ ਵਾਲੇ ਦਾ ਨਾਂ ਹੈਗਾ ਵਿਵੇਕਦੀਪ ਸਿੰਘ, ਜਿਹੜਾ ਕਿ ਠੱਠੇ ਪਿੰਡ ਦਾ ਰਹਿਣ ਵਾਲਾ ਹੈ।
ਪਲੇਅਰ ਸੀ ਮੁੰਡਾ ਸਰ?
ਹਾਂਜੀ, ਕਹਿ ਰਹੇ ਕਿ ਵਾਲੀਬਾਲ ਦਾ ਪਲੇਅਰ ਹੈ।
ਤੇ ਸਰ, ਕਾਰਨ ਕੋਈ ਮਾਰਨ ਦਾ, ਆਪਸੀ ਰੰਜਿਸ਼?
ਹਾਂ, ਇਹਨਾਂ ਦੀ ਆਪਸੀ ਸਕੂਲ ਲੈਵਲ ਤੋਂ ਹੀ ਰੰਜਿਸ਼ਬਾਜੀ ਚੱਲਦੀ ਆ ਰਹੀ ਸੀ ਤੇ ਐਗਜ਼ੈਕਟ ਰੀਜ਼ਨ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਆਪਾਂ।
ਕਿੰਨੇ ਕੁ ਮੁੰਡੇ ਸੀ ਸਰ ਜਿਨ੍ਹਾਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਲਗਭਗ ਪੰਜ ਛੇ ਬੰਦੇ ਆਏ ਸੀ ਜਿਨ੍ਹਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਹੈ।
ਤੇ ਸਰ, ਮ੍ਰਿਤਕ ਦੇ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ?
ਹਾਂਜੀ, ਪੋਸਟਮਾਰਟਮ ਲਈ ਭੇਜਤਾ ਆਪਾਂ।
ਤੇ ਕੋਈ ਹੋਰ ਕੋਈ ਕਲੂ ਵਗੈਰਾ ਇਸ ਮਾਮਲੇ 'ਚ?
ਕਲੂ ਇਹ ਕਿ ਆਪਾਂ ਹਜੇ ਚੰਗੀ ਤਰ੍ਹਾਂ ਚੈੱਕ ਕਰ ਰਹੇ ਹਾਂ ਤੇ ਇੱਕ ਅੱਧਾ ਇੱਕ ਦੋ ਆਪਾਂ ਸ਼ੱਕੀ ਬੰਦੇ ਵੀ ਰਾਉਂਡ ਅਪ ਕੀਤੇ ਆ, ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਤੇ ਜਲਦੀ ਆਪਾਂ ਇਹਨੂੰ ਟਰੇਸ ਕਰ ਲਵਾਂਗੇ।